ਨਿੱਕੀਆਂ ਮੋਟੀਆਂ ਚੀਜ਼ਾਂ ਜਿਹੜੀਆਂ ਉਹ ਟਾਈਮਾਂ 'ਚ ਮੰਨ ਲਓ ਫੀਮ ਚੱਲਦੀ ਸੀ, ਠੀਕ ਆ, ਭੁੱਕੀ ਚੱਲਦੀ ਸੀ, ਪਰ ਅੱਜ ਕੱਲ੍ਹ ਤਾਂ ਸਿੰਥੈਟਿਕ ਚੱਲ ਪਿਆ। ਮੈਂ ਕਹਿੰਦਾ ਨੌਜਵਾਨਾਂ ਨੇ ਵੀ ਸ਼ਰਮ ਲਾਹਤੀ ਵੀ, ਤੇ ਉੱਤੋਂ ਇਹ ਜੋ ਚੀਜ਼ਾਂ ਪੰਜਾਬ 'ਚ ਐਂਟਰ ਹੋ ਰਹੀਆਂ ਪਾ ਭਾਜੀ ਹੋਣੀਆਂ ਨਹੀਂ ਚਾਹੀਦੀਆਂ। ਸਰਕਾਰ ਨੂੰ ਪਿੰਡਾਂ 'ਚ ਗਰਾਊਂਡ ਹੋਰ ਬਣਾਉਣੇ ਚਾਹੀਦੇ ਆ, ਪਿੰਡਾਂ 'ਚ ਕੋਚ ਹੋਰ ਦੇਣੇ ਚਾਹੀਦੇ ਆ, ਤੇ ਬਸ ਰਲ ਮਿਲ ਕੇ ਕੰਮ ਜਿਹਾ ਹੋਣਾ ਚਾਹੀਦਾ। ਤੇ ਸਾਨੂੰ ਕਲਾਕਾਰਾਂ ਨੂੰ ਥੋੜ੍ਹੇ ਨਸ਼ੇ ਵਾਲੇ ਗਾਣੇ ਘੱਟ ਕਰਨੇ ਚਾਹੀਦੇ ਆ।
ਵੀ ਇਹ ਗਾਣੇ ਇਸ ਤਰੀਕੇ ਦੇ ਨਾ ਗਾਏ ਜਾਣ।
ਭਾਜੀ ਮੈਂ ਭਾਜੀ ਜੇ ਨਾ ਗਾਈਏ ਫਿਰ ਆਰਟਿਸਟ ਆਰਟਿਸਟ ਵਿਚਾਰਾ ਘਰੇ ਬਹਿ ਜਾਂਦਾ। ਗੱਲ ਉਹੀ ਆ, ਜੇ ਨਾ ਗਾਵੇ ਫਿਰ ਆਰਟਿਸਟ ਨੂੰ ਨਹੀਂ ਕੋਈ ਸੁਣਦਾ। ਪਰ ਰਲ ਮਿਲ ਕੇ ਹੀ ਹੋਣਾ ਜੀ ਸਾਰਾ ਕੁਝ ਹੋਣਾ।
ਨਸ਼ਿਆਂ ਨੂੰ ਲੈ ਕੇ ਕਿਸ ਤਰੀਕੇ ਦੇ ਕੰਮ ਜਿਹੜੇ ਨੇ ਉਹ ਪੰਜਾਬ ਪੁਲਿਸ ਕਰ ਰਹੀ ਹੈ, ਉਸੇ ਤਰੀਕੇ ਦੇ ਨਾਲ ਵਿੱਕੀ ਫਾਊਂਡੇਸ਼ਨ ਔਰ ਐਸਓਆਈ ਦੇ ਤਮਾਮ ਆਗੂ ਜਿਹੜੇ ਨੇ ਉਹ ਕਰ ਰਹੇ। ਵਿੱਕੀ ਮਿੱਡੂਖੇੜਾ ਤੇ ਭਰਾ ਅਜੇਪਾਲ ਨੇ। ਅਜੇਪਾਲ, ਕਿਵੇਂ ਦੇਖਦੇ ਹੋ ਸਾਰੀਆਂ ਚੀਜ਼ਾਂ ਨੂੰ? ਤੁਸੀਂ ਲਗਾਤਾਰ ਪ੍ਰਚਾਰ ਵੀ ਕਰਦੇ ਹੋ, ਮਾਰਕੀਟ 'ਚ ਜਾ ਕੇ ਪੈਂਪਲੇਟਸ ਵੀ ਵੰਡਦੇ ਹੋ ਨਸ਼ੇ ਦੇ ਖਿਲਾਫ। ਅੱਜ ਇੱਕ ਵੱਡੀ ਇਨੀਸ਼ੀਏਟਿਵ ਲਿੱਤਾ, ਐਸਐਸਪੀ ਪਹੁੰਚੇ, ਕਿਵੇਂ ਦੇਖਦੇ ਹੋ ਇਸ ਚੀਜ਼?
ਬਿਲਕੁਲ ਜੀ, ਇਹ ਬਹੁਤ ਹੀ ਇੱਕ ਐਪਰੀਸ਼ੀਏਬਲ ਇਵੈਂਟ ਹੈ ਜਿਹੜਾ ਇਹਨਾਂ ਨੇ ਅੱਜ ਆਪਣੇ ਮੋਹਾਲੀ ਪੁਲਿਸ ਨੇ ਕੀਤਾ ਹੈ, ਸਾਡੇ ਐਸਐਸਪੀ ਸਾਹਿਬ ਨੇ, ਕਿ ਜਿਹੜਾ ਹੈ ਕਿ ਕਿ ਆਪਣੇ ਆਮ ਪਬਲਿਕ ਦੇ ਜਿਹੜੀਆਂ ਦੁੱਖ ਹੈ, ਜਿਹੜੇ ਨਸ਼ੇ ਨੂੰ ਲੈ ਕੇ ਜਿਨ੍ਹਾਂ ਦੇ ਪਰਿਵਾਰ ਫਸੇ ਹੋਏ ਹੈ ਜਾਂ ਜਿਹੜੇ ਵੀ ਡਰੱਗ ਪੈਡਲਰਸ ਹੈ ਪਿੰਡਾਂ ਦੇ ਵਿੱਚ ਨਸ਼ਾ ਵੇਚਦੇ ਆ, ਉਹਨਾਂ ਦੇ ਅਗੇਂਸਟ ਆਵਾਜ਼ ਉਠਾਉਣ ਵਾਸਤੇ ਇਹ ਬੜਾ ਸੋਹਣਾ ਮੌਕਾ ਹੈ ਤੇ ਬੜਾ ਸੋਹਣਾ ਉਪਰਾਲਾ ਹੈ ਜਿਹੜਾ ਐਸਐਸਪੀ ਸਾਹਿਬ ਨੇ ਅੱਜ ਕੀਤਾ ਹੈ, ਤੇ ਅਸੀਂ ਇਹ ਲਗਾਤਾਰ ਅੱਗੇ ਵੀ ਹਰੇਕ ਪਿੰਡਾਂ ਦੇ ਵਿੱਚ ਅਸੀਂ ਕਰਦੇ ਰਵਾਂਗੇ।
ਬਿਲਕੁਲ। ਤਾਂ ਅਮਨਕੀਰਤ, ਜਿਵੇਂ ਤੁਸੀਂ ਪਹੁੰਚੇ ਹੋ, ਆਰਟਿਸਟ ਨੂੰ ਇਸ ਚੀਜ਼ ਦੇ ਵਿੱਚ ਆਉਣਾ ਚਾਹੀਦਾ ਵੀ ਨਸ਼ਿਆਂ ਨੂੰ ਕਿਵੇਂ ਖਤਮ ਕਰਨਾ ਚਾਹੀਦਾ, ਤਾਂ ਕਿਵੇਂ ਦੇਖਦੇ ਹੋ ਅੱਜ ਦੇ ਉਪਰਾਲੇ ਨੂੰ ਔਰ ਆਉਣ ਵਾਲੇ ਸਮੇਂ 'ਚ ਕਿਸ ਤਰੀਕੇ ਦੇ ਇਨੀਸ਼ੀਏਟਿਵ ਸਿੰਗਰ ਦੇ ਤੌਰ ਦੇ ਉੱਤੇ ਜਾਂ ਆਰਟਿਸਟ ਦੇ ਤੌਰ ਤੇ ਤੁਸੀਂ ਵੀ ਲਾਓਗੇ?
ਭਾਜੀ ਨਸ਼ਾ, ਮੈਂ ਤਾਂ ਇੱਕ ਚੀਜ਼ ਕਹਿੰਦਾ, ਨਸ਼ਾ ਬੰਦ ਹੋਣਾ ਚਾਹੀਦਾ ਜੀ। ਨਸ਼ਾ ਨਸ਼ਾ ਆਪਣੇ ਪੁਰਾਣੇ ਬਜ਼ੁਰਗ ਵੀ ਖਾਂਦੇ ਰਹੇ ਆ, ਉਹ ਹੋਇਆ ਨਾ ਨਸ਼ਾ ਵੀ ਕੋਈ ਖਾਣਾ, ਕੋਈ ਹਲਕਾ ਫੁਲਕਾ, ਕੋਈ ਨਿੱਕੀਆਂ ਮੋਟੀਆਂ ਚੀਜ਼ਾਂ ਜਿਹੜੀਆਂ ਉਹ ਟਾਈਮਾਂ 'ਚ ਮੰਨ ਲਓ ਫੀਮ ਚੱਲਦੀ ਸੀ, ਠੀਕ ਆ, ਭੁੱਕੀ ਚੱਲਦੀ ਸੀ, ਪਰ ਅੱਜ ਕੱਲ੍ਹ ਤਾਂ ਸਿੰਥੈਟਿਕ ਚੱਲ ਪਿਆ। ਮੈਂ ਕਹਿੰਦਾ ਨੌਜਵਾਨਾਂ ਨੇ ਵੀ ਸ਼ਰਮ ਲਾਹਤੀ ਵੀ, ਤੇ ਉੱਤੋਂ ਇਹ ਜੋ ਚੀਜ਼ਾਂ ਪੰਜਾਬ 'ਚ ਐਂਟਰ ਹੋ ਰਹੀਆਂ ਪਾ ਭਾਜੀ ਹੋਣੀਆਂ ਨਹੀਂ ਚਾਹੀਦੀਆਂ, ਠੀਕ ਆ। ਤੇ ਬਾਕੀ ਆਪਦੀ ਗੇਮ ਵੱਲ, ਆਪਦੀ ਮਿਹਨਤ ਵੱਲ ਨੌਜਵਾਨਾਂ ਨੂੰ ਲੱਗਣਾ ਚਾਹੀਦਾ ਤੇ ਇਹ ਚੀਜ਼ ਤੋਂ ਦੂਰੀ ਬਣਾਉਣੀ ਚਾਹੀਦੀ ਆ। ਸਰਕਾਰ ਨੂੰ ਪਿੰਡਾਂ 'ਚ ਗਰਾਊਂਡ ਹੋਰ ਬਣਾਉਣੇ ਚਾਹੀਦੇ ਆ, ਪਿੰਡਾਂ 'ਚ ਕੋਚ ਹੋਰ ਦੇਣੇ ਚਾਹੀਦੇ ਆ, ਤੇ ਬਸ ਰਲ ਮਿਲ ਕੇ ਕੰਮ ਜਿਹਾ ਹੋਣਾ ਚਾਹੀਦਾ। ਤੇ ਸਾਨੂੰ ਕਲਾਕਾਰਾਂ ਨੂੰ ਥੋੜ੍ਹੇ ਨਸ਼ੇ ਵਾਲੇ ਗਾਣੇ ਘੱਟ ਕਰਨੇ ਚਾਹੀਦੇ ਆ।
ਬਿਲਕੁਲ। ਤਾਂ ਇਸ ਬਾਬਤ ਹੁਣ ਕਿਵੇਂ ਤੁਸੀਂ ਆਰਟਿਸਟਾਂ ਨੂੰ ਅੱਗੇ ਲੈ ਕੇ ਚੱਲੋਗੇ ਵੀ ਇਹ ਗਾਣੇ ਇਸ ਤਰੀਕੇ ਦੇ ਨਾ ਗਾਏ ਜਾਣ?
ਭਾਜੀ ਮੈਂ ਭਾਜੀ ਜੇ ਨਾ ਗਾਈਏ ਫਿਰ ਆਰਟਿਸਟ ਆਰਟਿਸਟ ਵਿਚਾਰਾ ਘਰੇ ਬਹਿ ਜਾਂਦਾ। ਗੱਲ ਉਹੀ ਆ, ਜੇ ਨਾ ਗਾਵੇ ਫਿਰ ਆਰਟਿਸਟ ਨੂੰ ਨਹੀਂ ਕੋਈ ਸੁਣਦਾ। ਪਰ ਰਲ ਮਿਲ ਕੇ ਹੀ ਹੋਣਾ ਜੀ ਸਾਰਾ ਕੁਝ ਹੋਣਾ।
ਨਹੀਂ ਜੀ, ਕਿਵੇਂ ਤੁਹਾਨੂੰ ਲੱਗਦਾ ਵੀ ਕਿਵੇਂ ਦੇ ਗਾਣੇ ਗਾਉਣੇ ਚਾਹੀਦੇ ਆ ਜਿਸ ਨਾਲ ਸਿਹਤ ਜਿਹੜੀ ਨੌਜਵਾਨਾਂ ਨੂੰ ਵੀ ਮਿਲੇ ਔਰ ਨਸ਼ਾ ਜਿਹੜਾ ਖਤਮ ਹੋਵੇ? ਤੁਹਾਨੂੰ ਹੋ ਸਕਦਾ ਵੀ ਤੁਹਾਡੇ ਇਸੇ ਬੋਲ ਕਰਕੇ ਬਾਕੀ ਆਰਟਿਸਟ ਵੀ ਸੁਣਨ।
ਭਾਈ ਕਰਾਂਗੇ, ਜਿਵੇਂ ਜਿੰਮ ਵਾਲੇ ਗਾਣੇ ਆ, ਹੋਰ ਮਿਹਨਤ ਵਾਲੇ ਗਾਣੇ ਆ, ਉਹ ਆਰਟਿਸਟ ਨੂੰ ਗਾਣੇ ਵੱਧ ਗਾਉਣੇ ਪੈਣਗੇ, ਆਰਟਿਸਟਾਂ ਨੂੰ ਵੱਧ ਗਾਣੇ ਗਾਉਣੇ ਪੈਣਗੇ ਮਿਹਨਤਾਂ ਵਾਲੇ, ਜਿੰਮ ਵਾਲੇ। ਅਸੀਂ ਵੀ ਹੁਣ ਟਰਾਈ ਕਰ ਰਹੇ ਆ, ਤੇ ਪਰ ਗੱਲ ਉਹ ਆ, ਅਸੀਂ ਜਿੰਮ ਵਾਲੇ ਗਾਣੇ ਲਈ ਜਾਈ, ਅਗਲਾ ਮਾਲ ਪੱਤਾ ਛਕਦਾ ਹੋਵੇ, ਫਿਰ ਉਹ ਵੀ ਸਵਾਦ ਨਹੀਂ ਆਉਂਦਾ ਨਾ, ਬਰਾਬਰ ਜੇ ਕੰਮ ਚੱਲਣਾ ਚਾਹੀਦਾ।
ਪੰਜਾਬ ਸਰਕਾਰ ਦੀ ਕੀ
ਸੋ ਅਸੀਂ ਟਰਾਈ ਕਰਾਂਗੇ ਵੀ ਵੱਧ ਤੋਂ ਵੱਧ ਗਾਣੇ ਵੀ ਜੁੱਸੇ ਵਾਲੇ ਕੱਢਾਂਗੇ ਤੇ ਭਲਵਾਨੀ ਵਾਲੇ ਗਾਣੇ ਕਰਾਂਗੇ, ਤੇ ਨੌਜਵਾਨ ਉਹਨਾਂ ਨੂੰ ਸੁਣ ਕੇ ਅਸੀਂ ਟਰਾਈ ਕਰਾਂਗੇ ਭਾਜੀ। ਸਤਿ ਸ੍ਰੀ ਅਕਾਲ।
ਆਪਾਂ ਜਾਂਦੇ ਹੋਏ ਕਰ ਲੈਂਦੇ ਭਾਈ, ਹਨਾ।
ਬਿਲਕੁਲ ਬਿਲਕੁਲ। ਤਾਂ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਹੁਣ ਤਾਂ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਹੁਣ ਜਿਸ ਤਰੀਕੇ ਦੇ ਨਾਲ ਕਲਾਕਾਰ ਸਾਰੇ ਇਸ ਮਾਮਲੇ ਦੇ ਵਿੱਚ ਆ ਰਹੇ ਨੇ ਕਿ ਨਸ਼ੇ ਨੂੰ ਖਤਮ ਹੋਣਾ ਚਾਹੀਦਾ ਹੈ, ਤਾਂ ਕੀ ਕੁਝ ਤਸਵੀਰ ਨਿਕਲਦੀ ਹੈ, ਨਸ਼ਾ ਖਤਮ ਹੁੰਦਾ ਹੈ ਜਾਂ ਸਰਕਾਰਾਂ ਦਾ ਜ਼ੋਰ ਜਿਹੜਾ ਹੈ, ਭੂਮਿਕਾ ਕੀ ਰਹਿੰਦੀ ਹੈ, ਇਹ ਦੇਖਣਾ ਹੋਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾ ਪਰਸਨ ਸਿਕੰਦਰ ਦੇ ਨਾਲ ਮਨਜੋਤ ਸਿੰਘ ਕੰਗ, PTC News, Mohali.